ਰੀਯੂਜ਼ ਉਹ ਪਾਵਰ ਐਬਯੂਜ਼ ਉਹ ਪਾਵਰ ਕਿ ਪੁਲਿਸ ਨੇ ਵਿਜੀਲੈਂਸ ਨੇ ਸਟਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਰੀਯੂਜ਼ ਕਰਕੇ ਭਾਰਤ ਕੁਸ਼ਨ ਆਸ਼ੂ ਜੀ ਨੂੰ ਤੰਗ ਕੀਤਾ ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ ਲੋਕਾਂ ਦਾ ਸੇਵਕ ਹੁੰਦਾ ਉਹ ਕਦੇ ਨਾ ਡਰਦਾ ਨਾ ਚੁੱਕਦਾ ਭਾਰਤ ਕੁਸ਼ਨ ਆਸ਼ੂ ਜੀ ਨਾ ਡਰੇ ਨਾ ਚੁਕੇ ਕੇਵਲ ਭਾਰਤ ਕੁਸ਼ਨ ਆਸ਼ੂ ਜੀ ਦੀ ਅਗਰ ਗੱਲ ਕਰੀਏ ਤਾਂ ਇਹ ਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਸ ਨੂੰ ਪਲੀਕ ਕਰਨ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ ਇਹ ਨਹੀਂ ਨਾ ਉਹਨਾਂ ਨੇ بڑے بڑے ਵੱਡੇ ਵਕੀਲ ਲੈਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇਹ ਫੀਰਿੰਗ ਤੇ ਫੀਸ ਸੀ ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕੀ ਇਹ ਜਿਹੜੇ ਪੈਸੇ ਲੱਗੇ ਪੰਜਾਬ ਤੇ ਲੋਕਾਂ ਤੇ ਭਾਡੇ ਸਾਡੇ ਸਾਡੇ ਦੇ ਪੈਸੇ ਇੱਕ ਬੰਦੇ ਨੂੰ ਤਾਂ ਕਰਨੀ ਤੁਸੀਂ ਲਾਏ ਤੇ ਅੱਜ ਉਹ ਪੈਸੇ ਦੀ ਪ੍ਰਬਾਈ ਕੌਣ ਕਰੇਗਾ ਇਹ ਬੜਾ ਵੱਡਾ ਇਸ਼ੂ ਆ ਔਰ ਇਹ ਨਹੀਂ ਕਾਫੀ ਨਹੀਂ ਸੁੰਦਰ ਸ਼ਾਮ अरोड़ा ਜੀ ਉਹਨਾਂ ਦੇ ਤੇ ਵੀ ਇਸ ਤਰ੍ਹਾਂ ਕੇਸ ਬਣਿਆ ਫਿਰ ਹਰਦਿਆਰ ਕੰਬੋਜ ਜੀ ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਰਜ ਹੋ ਗਏ ਔਰ ਕੋਰਟ ਨੇ ਫਿਰ ਲਿਖਿਆ ਕਿੰਦਾ ਵੀ ਇਹ ਐਫ ਆਈ ਆਰ ਕਾਸ਼ ਕਰਦੇ ਆ ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ ਤੇ ਕੋਰਟ ਦੇ ਵੀ ਉਹ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ ਸੋ ਮੈਂ ਸਮਝਦਾ ਆਈ ਤਾਂ ਪੰਜਾਬ ਦੀ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਆਏ ਜਿਹੜੇ ਨੇ ਉਹ ਆਪਣੀਆਂ ਕਿਹੜਾਂ ਕਟਣ ਲਈ ਸਾਨੂੰ ਬਦਨਾਮ ਕਰਦੇ ਆ ਪੰਜਾਬ ਨੂੰ ਪੰਜਾਬ ਪੁਲਿਸ ਨੂੰ ਮਦਰਾਂ ਮਦਰ ਨਹੀਂ ਹੁੰਦੀ ਆ ਮੈਂ ਸਮਝਦਾ ਮਦਰ ਨਹੀਂ ਉਹਦੇ ਅਲਕਾਰ ਲੰਬਾ ਜੀ ਰਜਿੰਦਰ ਬੱਗਾ ਜੀ ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਲੋਂ ਉਹਦੇ ਤੇ ਐਸਸੀ ਐਕਟ ਲਾਤਾ ਗਿਆ ਹੁਣ ਭਾਵਨਾ ਗੁਪਤਾ ਜੀ ਤੇ ਪੁੱਛਾ ਪੈ ਨਹੀਂ ਗਿਆ ਜਿਹੜਾ ਅੱਜ ਆ ਕਿਉਂਕਿ ਸਰਕਾਰ ਨੇ ਉਲਟ ਬੋਲੀ ਸਰਕਾਰ ਕਿਸੇ ਬੰਦੇ ਨੂੰ ਚਾਹੇ ਉਹ ਪੋਲਿਟਿਕਸ ਚ ਹੋਵੇ ਚਾਹੇ ਉਹ ਸਰਵੇ ਚ ਹੋਵੇ ਚਾਹੇ ਤੁਹਾਡੇ ਚ ਹੋਵੇ ਕਿਸੇ ਨੂੰ ਨਹੀਂ ਚਾਹਦੀ ਕਿ ਵੀ ਉਹ ਕੋਈ ਇਹੋ ਜੀ ਖਬਰ ਛਾਪੇ ਉਹ ਇਹ ਇਹ ਕੁਖਤਕੋਗੀ ਤੁਸੀਂ ਹੋ ਤੁਹਾਡੇ ਜੋ ਬਹੁਤ سارے ਇਹੋ ਜਿਹੇ ਨੇ ਜਿਨ੍ਹਾਂ ਤੇ ਪਰਚੇ ਹੋਏ ਔਰ ਕੁਝ ਇਹੋ ਜਿਹੇ ਵੀ ਬਹੁਤ سارے ਨੇ ਜਿਨ੍ਹਾਂ ਦੀ ਆਵਾਜ਼ ਨਾ ਉਪਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਥੈਂਕਸ ਟੂ ਯੂ ਆਲ ਤੁਸੀਂ ਸਮੇਂ-ਸਮੇਂ ਤੇ ਖੜੇ ਰਹਿੰਦੇ ਹੋ ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ ਪੰਜਾਬ ਦੀ ਰਾਜਨੀਤੀ ਨੂੰ ਪੰਜਾਬੀ ਇਤਿਹਾਸ ਨੂੰ ਬਚਾਇਆ ਕੀਪ ਇਟ ਆਨ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਹੜਾ ਉਹਨਾਂ ਦੀਆਂ ਆਪਣੀਆਂ ਤੇ ਪਰਚੇ ਨਾਲ ਤੇ ਆਖੇ ਸਾਡੇ ਪੰਜਾਬ 'ਚ ਕੀਤੇ ਜਾਣ ਬਈ ਕੁਮਾਰ ਵਿਸ਼ਵਾਸਦਾ ਇਥੇ ਕੀ ਮਤਲਬ ਤੇ ਉਹ ਪੱਤਰਕਾਰ ਜੇ 아이ਸੀ ਉਹ ਕਵਰ ਕਰ ਲਈ 아이ਸੀ ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ ਹੋਰ ਨਹੀਂ برداشت ਉਹਨਾਂ ਦੇ ਪਰਚੇ ਕੀਤੇ ਗਏ ਔਰ ਮੈਂ ਹੁਣ ਕਿਉਂਕਿ ਆਗਾਜ਼ ਹੋ ਗਿਆ ਇਲੈਕਸ਼ਨ ਦਾ ਸ਼ੁਰੂ ਸਮਝੀ ਜਾਵੇ ਭਾਰਤ ਭੂਸ਼ਣ ਅਸ਼ੂ ਜੀ ਇੱਕ ਬਹੁਤ ਹੀ ਅ ਕਰਮਯੋਗੀ ਕਰਮਯੋਗੀਆਂ ਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ ਇਹਨਾਂ ਨੇ ਬਤੌਰ ਐਮਸੀ ਆਪਣੇ ਕਪੂਰ ਕਪੂਰਦੇਵ ਦੀ ਰਿਸ਼ਤੇਦਾਰੀ ਸ਼ੁਰੂ ਹੋ ਗਈ ਬਟ ਲੁਧਿਆਣਾ ਇੰ ਦਾ ਇਹਨਾਂ ਨੇ ਸੇਵਾ ਕੀਤੀ ਬਤੌਰ ਐਮਸੀ ਉਹਨਾਂ ਨੇ ਲੋਕਾਂ ਦੇ ਨੂੰ ਐਮਐਲਏ ਬਣਾਇਆ ਤੁਮਾਰਾ ਅਜੇ ਤੇ ਸਰਹਰ ਗਾਹਿਰ ਪਾਰਟੀ ਨੇ ਵਜੀਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ ਇਹਦੇ ਤਿੰਨ ਸਾਲ ਤੇ ਕਿਸੇ ਨੇ ਸਾਰ ਨਹੀਂ ਪੁੱਛੀ ਅੱਜ ਕੋਈ ਕਿਸੇ ਕੋ ਜਾਣ ਨਹੀਂ ਸਕਦਾ ਕੰਮ ਕਰਾਉਣ ਦੀ ਆਸ਼ੂ ਜੀ ਏ ਦਿੱਲੀ ਆ ਤਾਂ ਮੰਮਤਾ ਆਸ਼ੂ ਲੁਧਿਆਣੇ ਆ ਉਹ ਕੰਮ ਕਰਾ ਰਿਹਾ ਬੜੀ ਅੱਛੇ ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆ ਆਮ ਆਦਮੀ ਪਾਰਟੀ ਨੂੰ ਰਾਜ ਜਿਹੜਾ ਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ ਜਿੱਥੇ ਲੋਕਾਂ ਦੇ ਪਰਚੇ ਕਰਾਏ ਤਿੰਨ ਸਾਲ ਟਪਾਏ ਆ ਉਥੇ ਜਿੱਨੇ ਇਲੈਕਸ਼ਨ ਹੋਈਆਂ ਚਾਹੇ ਕਾਰਪੋਰੇਸ਼ਨ ਦੀਆਂ ਹੋਣ ਜਾਂ ਸਰਪੰਚੀ ਪੰਚਾਇਤੀ ਹੋਣ ਉਥੇ ਇਹਨਾਂ ਨੇ ਕਮਜ਼ਾ ਕੀਤਾ ਪੁਲਿਸ ਰਾਹੀਂ ਬਾਏ ਇਲੈਕਸ਼ਨਸ ਹੋਈਆਂ ਉਥੇ ਵੀ ਪੁਲਿਸ ਰਾਹੀਂ ਪੂਰਾ ਖਾਦੀ ਪੁਲਿਸ ਨੇ ਐਡਮਿਨਿਸਟ੍ਰੇਸ਼ਨ ਨੂੰ ਪੂਰਾ ਯੂਜ਼ ਕੀਤਾ ਮਿਸਯੂਜ਼ ਕੀਤਾ ਸੋ ਮੈਂ ਜਿਹੜੇ ਸਾਡੇ ਲੋਕ ਉਹਧਾਨੇ ਦੇ ਵਿੱਚ ਅਫਸਰ ਪੈਰਾਟ ਨੇ ਉਹਨਾਂ ਨੂੰ ਇਹ ਦੱਸਣਾ ਚਾਹਣਾ ਕਿ ਕਾਂਗਰਸ ਪਾਰਟੀ ਕੋ ਕਮਜ਼ੋਰ ਪਾਰਟੀ ਨਹੀਂ ਆ ਨਾ ਇਹਦੇ ਲੀਡਰ ਕਮਜ਼ੋਰ ਆ ਮੁਕਾਬਲਾ ਕਰਾਂਗੇ ਤਖੜੇ ਹੋ ਕੇ ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ ਚਾਹੇ ਉਹ ਪੁਰੀ ਹੋਵੇ ਪਰ ਮੈਂ ਵੀ ਦੇਖਿਆ ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਚਿੱਤਾਂ ਜਿੱਤੀਆਂ ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ ਮੈਂ ਵੀਡੀਓਗ੍ਰਾਫੀ ਦੀ ਹੁਣੀ ਆ ਸਮੇਂ ਕੋਲ 7 ਸਾਲ ਦਾ ਜਿਹੜਾ 7 ਸਾਲ ਪਿਆਰਾ ਤਾਂ ਵੀ ਕਰਿਓ ਖੁੱਲ ਕੇ ਬਲਤ ਆਮ ਆਦਮੀ ਪਾਰਟੀ ਦੀ ਲੇਕਿਨ ਇਹ 7 ਸਾਲ ਕਦੋਂ ਬੀਚਣਾ ਇਹਦਾ ਪਤਾ ਨਹੀਂ ਲੱਗਣਾ ਔਰ ਉਹਨਾਂ ਦੇ ਸਮੇਂ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਈ ਲੋਕ ਅੱਜ ਸਤਿਵਾ ਕਾਂਗਰਸ ਨੂੰ ਲਿਉਣਾ ਚਾਹੁੰਦੇ ਆ ਫੇਰ ਆਪਣਾ ਆਪਣਾ ਹਸਾਬ ਕਿਤਾਬ ਹੈ ਹਰ ਬੰਦਾ ਕਰਦਾ ਆਂਦਾ ਉਸ ਗੱਲ ਦਾ ਫਿਰ ਬੁਰਾ ਨਾ ਮੰਨਿਓ ਤੇਰੀ ਪੂਰੀ ਰੱਖਿਓ ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਚਾਰ ਸ਼ਬਦ ਤੁਸੀਂ ਵੀ ਬੋਲੋ ਜਿਹੜਾ 1% ਰੇਸ਼ੋਤ ਲੈਂਦਾ ਹਰ ਟੈਂਡਰ ਦੇ ਵਿੱਚੋਂ ਆ ਮੈਂ ਤੁਹਾਨੂੰ ਇੱਕ ਵਾਰੀ ਇੱਕ ਵੀਡੀਓ ਦਿਖਾ ਲ ਦਿੰਦਾ ਸੀਐਮ ਸਾਹਿਬ ਦੀ ਮੜ ਜਾ ਦੇਖ ਲਓ ਤੁਸੀਂ ਇਹ ਮੇਰੀ ਸਰਕਾਰ ਦਾ ਪੰਜਾਬ ਸਰਕਾਰ ਦਾ ਕਹਿੰਨੀ ਮੰਤਰੀ ਆਪਣੇ ਡਿਪਾਰਟਮੈਂਟ ਵਿੱਚ ਟੈਂਡਰ ਔਰ ਬਾਕੀ ਵੀਡੋ ਫਰਮ ਉਸ ਵਿੱਚ 1% ਕਲਸ਼ਮ ਮੰਗਿਆ। ਤੋਂ ਮੈਨੇ ਉਸ ਨੂੰ ਬੰਦੀਤਾ ਲਈ। ਇਹ ਮੰਗ ਅਸਰ ਮੇਰੇ ਪਾਸ। ਮੀਡੀਆ ਕੇ ਪਾਸ ਇਸ ਦੀ ਕੋ ਜਾਣਕਾਰੀ। ਵਿਰੋਧੀ ਇਹਨਾਂ ਦੀ ਮੈਂ ਇਸ ਕਰਕੇ ਤੁਹਾਨੂੰ ਦਿਖਾਈ ਆ ਕਈ ਵਾਰੀ ਆਪਾਂ ਭੁੱਲ ਜਾਂਦੇ ਸਮੇਂ ਸਮੇਂ ਤੇ ਕਿਉਂਕਿ ਈਵੈਂਟ ਬਹੁਤ ਕ੍ਰੀਏਟ ਕਰਦੇ ਆ। ਤੇ ਇਹ ਜਿਹੜਾ ਈਵੈਂਟ ਸੀਗਾ ਉਹਦਾ ਅੱਜ ਤੱਕ ਨਾ ਕਦੀ ਪੁਲਿਸ ਨੇ ਵੈਰੀਫਾਈ ਕੀਤਾ ਨਾ ਉਹਦੇ ਜਿਹੜਾ ਕੰਟੈਂਟ ਸੀਗਾ ਕਿਸੇ ਪੁਲਿਸ ਨੂੰ ਦਿੱਤਾ ਗਿਆ ਨਾ ਉਹਦੀ ਕੋਈ ਫਰਦਰ ਇਨਵੈਸਟੀਗੇਸ਼ਨ ਹੋਈ ਤੇ ਸਿੰਗਲਾ ਜੀ ਆਮ ਫੰਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ ਉਹਦੇ ਵਿੱਚ ਖੁੱਲ੍ਹ ਕੇ ਨੱਚਦੇ ਵੀ ਆ ਸਾਰਾ ਕੁਝ ਹੀ ਕਰਦੇ ਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਆਹ ਜਿਹੜੀ ਕੈਨਸਲੇਸ਼ਨ ਰਿਪੋਰਟ ਆ ਕੋਈ ਸਰ ਕੋਈ ਬੋਲਦਾ ਫੰਕਸ਼ਨ ਚਲੋ ਕੋਈ ਗੱਲ ਨਹੀਂ ਇਹੀ ਹੈ ਇਹੀ ਹੈ ਸੋ ਇਹ ਜਿਹੜੀ ਕੈنسਲੇਸ਼ਨ ਰਿਪੋਰਟ ਹੈ ਇਹ ਬੇਸਿਕਲੀ 17 3 2025 ਦੀ ਹੈ ਅੱਛਾ ਜਾਂ ਤਾਂ ਵੀ ਜੀ ਮੰਤਰੀ ਸਾਹਿਬ ਸਾਨੂੰ ਇਹ ਦੱਸ ਦਿਓ ਵੀ ਉਦੋਂ ਸੱਚ ਸੀਗਾ ਕਿ ਜਾਂ ਇਹ ਕੈنسਲੇਸ਼ਨ ਰਿਪੋਰਟ ਜਿਹੜੀ ਸੱਚ ਹੈ ਇਹ ਕਿਉਂਕਿ ਬੀਤੇ ਸਿੰਘ ਲਾਦੀ ਕੈنسਲੇਸ਼ਨ ਰਿਪੋਰਟ ਆ ਜਿਹੜੀ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਐਡਮਿਟ ਕੀਤੀ ਆ ਜਿਹੜੀ ਦਿੱਤੀ ਆ ਵੀ ਇਹਦੇ ਖਿਲਾਫ ਕੋਈ ਸਬੂਤ ਨਹੀਂ ਆ ਅੱਛਾ ਉਦੋਂ ਤੋਂ ਅੱਗੇ ਇਹਨਾਂ ਦਾ ਇੱਕ ਮਿੰਟ ਕਾਪੀ ਕਾਪੀ ਸਰ ਤੁਹਾਨੂੰ ਸਾਰਿਆਂ ਨੂੰ ਦੇ ਦਿੰਨੇ ਆ ਸਾਰਿਆਂ ਨੂੰ ਦੇ ਦਿੰਨੇ ਆ ਇੱਕ ਇਹਨਾਂ ਦਾ ਹੋਰ ਐਮ.ਐਲ.ਏ ਸੀ ਦਾ ਅਮਿਤ ਰਤਨ ਤੁਹਾਨੂੰ ਯਾਦ ਹੋਣਾ ਰਾਤ ਨੂੰ ਅੱਧੀ ਰਾਤ ਨੂੰ ਇਹਨੂੰ ਕਿਤੇ ਉਪਭਜਾਇਆ ਹੈ ਪੁਲਿਸ ਵਾਲਿਆਂ ਨੇ ਲਾਈਟਾਂ ਬੰਦ ਕਰਕੇ ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਪ੍ਰੋਸੀਕਿਊਸ਼ਨ ਸੈਂਕਸ਼ਨਸ ਆ ਜਿਸ ਅਥਾਰਟੀ ਤੋਂ ਦੇਣੀਆਂ ਚਾਹੀਦੀਆਂ ਸੀ ਉਸ ਅਥਾਰਟੀ ਤੋਂ ਦਿੱਤੀਆਂ ਨਹੀਂ ਐ ਔਰ ਉਹਦਾ ਆ ਵੀ ਆ ਬੇਸਿਕਲੀ ਆ ਮੇਰੇ ਕੋਲ ਉਹ ਵੀ ਕਾਗਜ਼ ਹੈਗੇ ਆ ਇਹਦੇ ਵਿੱਚ ਲਿਖਿਆ ਵੀ ਆ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਡੇਟਡ 2/8/2023 ਇਸ ਦਸ ਵਿਦਆਊਟ ਐਪਲੀਕੇਸ਼ਨ ਆਫ ਮਾਈਂਡ ਬਾਏ ਐਨ ਅਥਾਰਟੀ ਵਿਚ ਇਜ਼ ਇਨਕੰਪੀਟੈਂਟ ਐਂਡ दैट द ਸੇਮ ਰਿਲਾਈਡ ਅਪਨ ਬਾਈ ਦਾ ਬਿਜ਼ਨੈਸ ਡਿਪਾਰਟਮੈਂਟ ਟੂ ਪ੍ਰੋਸੀਕਿਊ ਦਾ ਪਟੀਸ਼ਨਰ ਇਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਸਟੇ ਮਿਲ ਗਿਆ ਇਹ ਅਸਲੀ ਗੱਲ ਹੈ ਇਹਨਾਂ ਦੀ ਕਾਰਗੁਜ਼ਾਰੀ ਆ ਔਰ ਇੱਕ ਤੁਹਾਨੂੰ ਯਾਦ ਹੋਣਾ ਸਾਡੇ ਐਕਸ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਪਰ ਇਹਨਾਂ ਨੇ ਕਿਹਾ ਸੀ ਵੀ 2 ਕਰੋੜ ਰੁਪਈਆ ਕਿਸੇ ਪਲੇਅਰ ਦੀ ਕਿਉਂਕਿ ਪਲੇਅਰ ਦੀ ਤਾਂ ਮੈਂ ਭੁੱਲਦਾ ਨਹੀਂ ਹੈ ਪੇ 2 ਕਰੋੜ ਰੁਪਇਆ ਇਹਨਾਂ ਨੇ ਮੰਗਿਆ ਤੇ ਅੱਜ ਤੱਕ ਮੈਨੂੰ ਲੱਗਦਾ ਉਹਦੀ ਕੋਈ ਈਵਨ ਕੇ ਕੰਪਲੇਂਟ ਵੀ ਨਹੀਂ ਦਿੱਤੀ ਤੇ ਉਦੋਂ ਗਾਂਹ ਵਾਲਾ ਜਿਹੜਾ ਹੁਣ ਸਾਡੇ ਵਾਲਾ ਜਲੰਧਰ ਵਾਲਾ ਰੋੜਾ ਅਸਲੀ ਗੱਲ ਹੈ ਬਿਲਕੁਲ ਵਿਸ਼ਵਾਸ ਗਵਾ ਚੁੱਕੇ ਆ ਕਿਉਂਕਿ ਪੰਜਾਬੀ ਇਦਾਂ ਨਹੀਂ ਕਰਦਾ ਸੀ ਵੈਸੇ ਚੀਫ ਮਿਨਿਸਟਰ ਇਦਾਂ ਕਰਦਾ ਹੀ ਨਹੀਂ ਹੁੰਦਾ ਜਿਹੜਾ ਚੀਫ ਮਿਨਿਸਟਰ ਆਫਿਸ ਹੈ ਮੈਨੂੰ ਲੱਗਦਾ ਜਿਹੜੀਆਂ ਕੋਈ ਪੋਲੀਟੀਕਲੀ ਸਟੇਟਮੈਂਟਾਂ ਦਵਾਉਣੀਆਂ ਹੁੰਦੀਆਂ ਥੱਲਿਓਂ ਦਵਾ ਦੂ ਦਿੰਦੇ ਹੁੰਦੇ ਆ ਕੋਈ ਇਦਰੋਂ ਕਰਕੇ ਕੋਈ ਇਦਰੋਂ ਕਰਕੇ ਜਿਹੜੀ ਅਸਲੀਅਤ ਹੈ ਲੇਕਿਨ ਅਸਲੀ ਗੱਲ ਹੈ ਕਿ ਇਹਨਾਂ ਨੇ ਇਹ ਜਿਹੜੀਆਂ ਇਹ ਸਟੇਟਮੈਂਟਾਂ ਵੀ ਆਪ ਦੇ ਕੇ ਇਹਨਾਂ ਨੇ ਮੈਨੂੰ ਲੱਗਦਾ ਕਿ ਉਹ ਜਿਹੜਾ ਸੀਐਮ ਆਫਿਸ ਆ ਉਹਦੀ ਗਰੀਮਾ ਨੂੰ ਇਹੋ ਜਿਹਾ ਥੱਲੇ ਲੈਣ ਦਾ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਤੇ ਜਿਹੜਾ ਹੁਣ ਬੱਝੂਗਾ ਔਰ ਉਹ ਸ਼ਰਿਆਮ ਜਿਹੜਾ ਜਿਹੜਾ ਰੋੜਾ ਕਿਉਂਕਿ ਜਲੰਧਰ ਤੋਂ ਆ ਤੇ ਮੈਂ ਤਾਂ ਖੁਦ ਜਲੰਧਰ ਤੋਂ ਆ ਮੈਨੂੰ ਲੱਗਦਾ ਕਿ ਮੈਨੂੰ ਸੀਐਮ ਸਾਹਿਬ ਪੁੱਛਣ ਨੇ ਪੈਸੇ ਤਾਂ ਮੈਂ 2-3 ਵਾਰੀ ਸੱਦਿਆ ਸੀ ਇਨਵਾਈਟ ਕੀਤਾ ਸੀ ਵੀ ਆ ਜਾਓ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਕੋਈ ਨਹਿਰ ਨਹੀਂ ਕੋਈ ਦਰਿਆ ਨਹੀਂ ਫੇਰ ਵੀ ਮਾਈਨਿੰਗ ਦਿਖਾਉਣਾ ਮੈਂ ਤੁਹਾਨੂੰ 70 70 80 80 ਵੋਟ ਤੇ ਉੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਇੱਕ ਆ ਜਿਹੜਾ ਨਸ਼ਾ ਛਡਾਊ ਕੇਂਦਰ ਆ ਇਲੀਗਲ ਉਹ ਪੁਲਿਸ ਨੂੰ ਕਹਿ ਕੇ ਰੇਡ ਕਰਵਾਇਆ ਜਿੱਥੇ ਹੁਣੇ ਸੀਐਮ ਸਾਹਿਬ ਤੇ ਕੇਦਰੀ ਵਾਲਾ ਜਿਹੜੀ ਇਹਨਾਂ ਦੀ ਸ਼ੁਰੂ ਕੀਤੀ ਹੋਈ ਹੈ ਨਾ ਕਿ ਆ ਜੁੱਧ ਨਸ਼ਿਆਂ ਵਿਰੁੱਧ ਉੱਥੋਂ 107 ਬੱਚੇ ਰੈਸਕਿਊ ਕੀਤੇ ਔਰ 25 30 ਭੱਜ ਗਏ ਔਰ ਉੱਥੇ ਪੁਲਿਸ ਨੂੰ ਉਹ ਜਿਹੜਾ ਨਸ਼ਾ ਛਡਾਊ ਕੇਂਦਰ ਚਲਾਉਂਦਾ ਸੀ ਉਹਦੇ ਵਿੱਚ ਉੱਥੇ ਲੋਕਲ ਕੈਂਟ ਦੇ ਜਿਹੜੇ ਲੀਡਰ ਹੈ ਉਹਨਾਂ ਦਾ ਨਾਮ ਲਿਆ ਗਿਆ ਵੀ ਹਾਂ ਵੀ ਮੈਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਚਲਾਉਣਾ ਮੈਂ ਵੈਸਟ ਵਿੱਚ ਦਿਖਾ ਲ ਦਿੰਦਾ ਸੀਐਮ ਸਾਹਿਬ ਕਿਤੇ ਮਾੜਾ ਜਾ ਖੜੇ ਹੋਣ ਦੀ ਮੈਂ ਵਿਧਾਨ ਸਭਾ 'ਚ ਇੱਕ ਗੱਲ ਕਹੀ ਸੀ ਵੀ ਤੁਸੀਂ ਸੀਐਮ ਸਾਹਿਬ ਲੱਤ ਲਾਉਣੀ ਸਿੱਖੋ ਲੱਤ ਲਾਉਂਦੇ ਨਹੀਂ ਕਹਿੰਦੇ ਮੈਂ ਲੱਤ ਤਾਂ ਬਹੁਤ ਲਾਉਣਾ ਮੈਨੂੰ ਪਤਾ ਲੱਤ ਕਿੱਥੇ ਲਾਉਂਦੇ ਆ ਲੱਤ ਤਾਂ ਕਿਤੇ ਦੋ ਜਗ੍ਹਾ ਲੱਗੀ ਹੋਈ ਆ ਆ ਥੋੜੇ ਦਿਨ ਹੋਇਆ ਮੋਦੀ ਸਾਹਿਬ ਨਾਲ ਤੁਸੀਂ ਇਹਨਾਂ ਦੀ ਫੋਟੋ ਦੇਖੀ ਹੋਣੀ ਆ ਤੇ ਉੱਥੇ ਤਾਂ ਕਿਤੇ ਲੱਤ ਹੀ ਨਹੀਂ ਮੈਨੂੰ ਲੱਗਦਾ ਧੌਣ ਵੀ ਕਿਤੇ ਥੱਲੇ ਲੱਗ ਗਈ ਇਹ ਪੰਜਾਬ ਦੀ ਅਸਲੀਅਤ ਹੈ ਸੋ ਮੈਂ ਤਾਂ ਇੱਕੋ ਹੀ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਹੋ ਤੁਸੀਂ ਏ ਵੀ ਹੋਣ ਵਾਲੀ ਵੀ ਸਮੂਹ ਪਲੇਟਫਾਰਮ ਤੇ ਸਮਾਖਿਆ ਜਿਹੜੀ ਰਮਨ ਰੋੜੇ ਦੇ ਲਈ ਅੱਜ ਤਾਂ ਰਮਨ ਰੋੜੇ ਦੀ ਵੀ ਕਲਿੱਪ ਸੁਣ ਲਓ ਤੁਸੀਂ ਤੁਹਾਨੂੰ ਇਸ ਕਰਕੇ ਪਿਕਚਰ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹੁੰਦਾ ਸੀਗਾ ਕਿ ਅਸਲੀਅਤ ਇਸ ਸਰਕਾਰ ਦੀ ਇਹ ਆ ਕਿ ਵਿਰੋਧੀਆਂ ਨੂੰ ਟਾਰਗੇਟ ਕਰਨਾ ਜੇ ਕੋਈ ਚੰਗਾ ਆਰਟੀਆਈ ਐਕਟੀਵਿਸਟ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਪੱਤਰਕਾਰ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਆਫੀਸਰ ਵੀ ਜੇ ਕੋਈ ਕੰਮ ਕਰੇ ਉਹਨੂੰ ਵੀ ਸਸਪੈਂਡ ਤੇ ਡਿਸਮਿਸ ਕਰਨਾ ਔਰ ਉਹਦੇ ਨਾਲ ਨਾਲ ਜਿਹੜਾ ਵਿਰੋਧੀਆਂ ਦੇ ਉੱਤੇ ਪੱچے ਦੇ ਕੇ ਲੇਕਿਨ ਆਪਣੀ ਜਿਹੜੀ ਰੀਲ ਆ ਉਹਨੂੰ ਮਹੀਨੇ ਬਾਅਦ 2 ਮਹੀਨਿਆਂ ਬਾਅਦ 6 ਮਹੀਨਿਆਂ ਬਾਅਦ ਇੱਕ ਨਵੀਂ ਰੀਲ ਬਣਾ ਕੇ ਅਸਲੀ ਗੱਲ ਹੈ ਕੰਟੈਂਟ ਤਿਆਰ ਕਰਨ ਵਾਲੀ ਇਹ ਪਾਰਟੀ ਆ ਰਾਦਰ ਪਾਰਟੀ ਨਹੀਂ ਮੈਂ ਕਹੂੰਗਾ ਇਹ ਤਾਂ ਇੱਕ ਕੰਪਨੀ ਆ ਇਟ ਇਜ਼ ਰਨ ਬਾਈ ਦਿੱਲੀ ਪੀਪਲ ਜਿਹੜੇ 5 6 ਜਣੇ ਆ ਨਾ ਇੱਥੇ ਆਣ ਕੇ ਰਾਜ ਕਰਦੇ ਆ ਉਹ ਬੇਸਿਕਲੀ ਤਾਂ ਉਹਨਾਂ ਸਭ ਤੇ ਐਫ ਆਈ ਆਰ ਹੋਈ ਆ ਜਿਹੜੀ ਦਿੱਲੀ ਜਾ ਕੇ ਰੌਲਾ ਪਾਉਂਦੇ ਆ ਨਾ ਕਿ ਅਸੀਂ ਤਾਂ ਬੜੇ ਦੁੱਤ ਹੁੰਦੇ ਆ ਤੇ ਪੰਜਾਬ ਦੇ ਵਿੱਚ ਤਾਂ ਅਸੀਂ ਭਗਤ ਸਿੰਘ ਦੀ ਜਿਹੜੀ ਸੋਚ ਆ ਉਹਦੇ ਤੇ ਠੋਕ ਕੇ ਪਹਿਰਾ ਦਿੰਨੇ ਅਸਲੀਅਤ ਇਹਨਾਂ ਦੀ ਆਹਾ ਸੋਚ ਐ ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਜਾਰਸ਼ ਐ ਆਪਾਂ ਪੰਜਾਬ ਨੂੰ ਬਚਾ ਲਈਏ ਯਾਰ ਦੇਖੋ ਮੈਂ ਅੱਜ ਤੱਕ ਕਦੀ ਇਹੋ ਜੀ ਪੋਲਿਟਿਕਸ ਨਹੀਂ ਦੇਖੀ ਮੈਂ ਕਹਿੰਦਾ ਅਸੀਂ ਵੀ ਗਲਤੀਆਂ ਕੀਤੀਆਂ ਹੋਣਗੀਆਂ ਮੈਂ ਨਹੀਂ ਕਹਿੰਦਾ ਨਹੀਂ ਕੀਤੀਆਂ ਬਟ ਜੋ ਇਹ ਕਰ ਰਹੇ ਆ ਇਹ ਇਹ ਲੈਵਲ ਜਿਹੜਾ ਆ ਉਹ ਬਹੁਤ ਮਾੜਾ ਔਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਤੁਹਾਡੇ ذریعے ਵੀ ਇੱਥੋਂ ਦੇ ਲੋਕਾਂ ਨੂੰ ਵੀ ਹੋਰ ਕੁਝ ਨਾ ਕਰਿਓ ਸਿਰਫ ਤੇ ਸਿਰਫ ਇਹਨਾਂ ਦੀ 3 ਸਵਾ 3 ਸਾਲ ਦੀ ਗਾਰਗੁਜ਼ਾਰੀ ਤੇ ਇਹਨਾਂ ਦਾ ਜਿਹੜਾ ਕੈਂਡੀਡੇਟ ਹੈ ਉਹਦੇ ਬਾਰੇ ਮੈਂ ਫੇਰ ਥੋੜ੍ਹਾ ਜਿਹਾ ਕਿਉਂਕਿ ਲੰਮਾ ਹੋ ਜਾਣਾ ਉਹਦੇ ਬਾਰੇ ਫੇਰ ਇੱਕ ਦਿਨ ਗੱਲ ਕਰਾਂਗੇ ਕਿਉਂਕਿ ਸਰ ਰਮਨ ਰੋੜੇ ਦਾ ਤੁਸੀਂ ਜੜ ਗਿਆ ਕਿਉਂਕਿ ਰਮਨ ਰੋੜੇ ਦਾ ਵੀ ਇਵੈਂਟ ਹੈ ਇਲੈਕਸ਼ਨ ਇਵੈਂਟ ਹੋਰ ਇਫੈਕਟ ਮੈਂ ਕਹਿੰਦਾ ਜੀ ਅੱਜ ਅੱਜ ਤੁਹਾਨੂੰ ਫੈਕਟ ਲੱਗਦਾ ਕਿਉਂਕਿ ਜਿੱਦਾਂ ਡਾਕਟਰ ਵਿਜੇ ਸਰ ਇਲੈਕਸ਼ਨ ਇਵੈਂਟ ਹੈ ਕਿਉਂਕਿ ਇਹ ਇਲੈਕਸ਼ਨ ਇਵੈਂਟ ਹੈ ਕਿਉਂਕਿ ਹਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੁੰਦੀ ਹੈ ਹਰ ਇਲੈਕਸ਼ਨ ਤੋਂ ਇਹ ਗੱਲ ਪਹਿਲਾਂ ਹੁੰਦੀ ਹੈ ਕਿਉਂਕਿ ਆ ਰਮਨ ਰੋੜੇ ਦੀ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਨੇੜਤਾ ਹੈਗਾ ਉੱਥੇ ਆਮ ਕਲੇਮ ਕਰਦਾ ਜਲੰਧਰ ਦੇ ਵਿੱਚ ਪਈ ਮੈਂ ਤਾਂ ਉਸ ਪਰਿਵਾਰ ਦਾ ਹੀ ਹਿੱਸਾ ਹਾਂ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਅਸਲੀਅਤ ਇਹ ਹੈ ਕਿ ਇਹਨਾਂ ਨੇ ਤਿੰਨਾਂ ਸਵਾ ਤਿੰਨ ਸਾਲਾਂ ਦੇ ਵਿੱਚ ਜੋ ਸਾਡੇ ਪੰਜਾਬ ਦਾ ਮਜ਼ਾਕ ਉਡਾਇਆ ਔਰ ਇਹ ਸਮਝਦੇ ਆ ਇਮੋਸ਼ਨਲੀ ਅਸੀਂ ਮੈਨੂੰ ਲੱਗਦਾ ਕਿ 92 ਸੀਟਾਂ ਪੰਜਾਬੀਆਂ ਨੇ ਦਿੱਤੀਆਂ ਬਦਲਾ ਚਾਹੁੰਦੇ ਸੀਗੇ ਲੇਕਿਨ ਬਦਲਾ ਇਹੋ ਜਿਹਾ ਨਹੀਂ ਚਾਹੁੰਦੇ ਸੀ ਕਿ ਪੰਜਾਬ ਨੂੰ ਬਿਲਕੁਲ ਹੀ ਇਸ ਜਗ੍ਹਾ ਤੇ ਲੈ ਜਾਓ ਜਿਸ ਜਗ੍ਹਾ ਤੇ ਮੈਨੂੰ ਲੱਗਦਾ ਪੰਜਾਬ ਉੱਠਣ ਜੋਗਾ ਨਾ ਰਹੇ ਆਪਣੀ ਸਾਰਿਆਂ ਦੀ ਲੜਾਈ ਕਿਉਂਕਿ ਬੱਚੇ ਤੁਹਾਡੇ ਵੀ ਇੱਥੇ ਰਹਣੇ ਬੱਚੇ ਸਾਡੇ ਵੀ ਇੱਥੇ ਰਹਣੇ ਪੰਜਾਬੀਆਂ ਨੇ ਇੱਥੇ ਰਹਿਣਾ ਤੇ ਇਸ ਗੱਲ ਤੋਂ ਉੱਤੇ ਉੱਠ ਕੇ ਵਿਚਾਰਧਾਰਾ ਦੀ ਲੜਾਈ ਨਾਲ ਆਪਾਂ ਖੜੇ ਹੋਈਏ ਨਹੀਂ ਤਾਂ ਜੇ ਵਿਚਾਰਧਾਰਾ ਦੀ ਲੜਾਈ ਨਾਲ ਨਹੀਂ ਖੜੇ ਹੋਵਾਂਗੇ ਨਾ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਪੰਜਾਬ ਲਈ ਬਹੁਤਾ ਚੰਗਾ ਨਹੀਂ ਹੋਊਗਾ ਸੋ ਮੈਂ ਤਾਂ ਇੰਨੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੁਆਇੰਟਸ ਗੇਨ ਕਰਨ ਲਈ ਪ੍ਰੋਪਗੈਂਡਾ ਹੋਰ ਵੀ ਰੀਡ ਕਰ ਦਿੰਦੇ ਨੇ ਜੀ ਅੱਛੇ ਪੁਆਇੰਟਸ ਲੜ ਕੇ ਐਨ ਲੀਟਰੋਂ ਐਕਸ਼ਨ ਨਹੀਂ ਹੁੰਦਾ ਜਿਵੇਂ ਕਿ ਕਿੰਦਾ ਬ੍ਰਾਊਨੀ ਪੁਆਇੰਟ ਬ੍ਰਾਊਨੀ ਪੁਆਇੰਟਸ ਮੈਂ ਤਾਂ ਤੁਹਾਨੂੰ ਦੱਸਿਆ ਵੀ ਕੰਟੈਂਟ ਬਣਾਉਂਦੇ ਆ ਤੇ ਕੰਟੈਂਟ ਬਣਾ ਕੇ ਤੇ ਉਹਨੂੰ ਰੋਜ਼ ਕਮਾਉਂਦੇ ਆ ਕਿਉਂਕਿ ਇਸ ਕੰਮ ਦੇ ਮਾਸਟਰ ਹੈ ਇਹੀ ਇਹਨਾਂ ਦਾ ਆਰਟ ਆ ਕਿਉਂਕਿ ਦਿੱਲੀ 'ਚ ਵੀ ਇਹੀ ਕੀਤਾ ਤੇ ਦਿੱਲੀ ਵਾਲਿਆਂ ਨੇ ਭੁਜਾਰਤੇ ਹੁਣ ਤੇ ਹੁਣ ਇੱਥੇ ਆਣ ਕੇ ਪੰਜਾਬ ਦੇ ਵਿੱਚ ਉਹੀ ਨਕਾਰੇ ਹੋਏ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਇੱਥੇ ਰਾਜ ਕਰਦੇ ਆ ਭਗਵੰਤ ਮਾ ਜੀ ਮੇਰੀ ਇੱਕ ਬੇਨਤੀ ਆ ਤੁਹਾਨੂੰ ਇਹਨਾਂ ਨੇ ਫੋਨ ਬੰਦ ਕਰਕੇ ਚਲੇ ਜਾਣਾ ਇਹ ਜਿਹੜੇ ਦਿੱਲੀ ਵਾਲੇ ਹਨ ਇਹ ਕਰਦੇ ਕੀ ਆ ਇੱਕ ਫੋਨ ਹੀ ਆ ਨਾ ਇਹ ਇਹਨਾਂ ਨੂੰ ਲੱਭਣਾ ਕਿੱਥੋਂ ਲੇਕਿਨ ਅਲਟੀਮੇਟਲੀ ਅਨਸਰੇਬਲ ਤੁਹਾਡੇ 95 96 ਐਮ ਐਲ اے ਤੇ ਜੀ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਆਨਸਰ ਦੇਣਾ ਪੈਣਾ ਹੋਰ ਕਿਸੇ ਨੂੰ ਨਹੀਂ ਦੇਣਾ ਪੈਣਾ ਸੋ ਅੱਜ ਉਹ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਔਰ ਉਸ ਡੈਮੋਕ੍ਰੇਸੀ ਦੇ ਵਿੱਚ ਆਪਾਂ ਕ੍ਰਿਟਿਸਿਜ਼ਮ ਸੁਣਨਾ ਵੀ ਸਿੱਖੀਏ ਤੇ ਉਹਨੂੰ ਸਰਕਾਰ ਨੂੰ ਚਲਾਉਣ ਦੇ ਵਿੱਚ ਚੰਗੀਆਂ ਨੀਤੀਆਂ ਤੇ ਨੀਤ ਨੂੰ ਜਿਹੜਾ ਅੱਗੇ ਵਧਾਈ। थैंक यू वेरी मच। ਕੋਈ ਕੁਐਸਚਨ ਸਰ? ਮੇਰੇ ਕੁਐਸਚਨ ਰਾਣਾ ਜੀ ਇਹ ਹੈ ਕਿ ਉਹਨਾਂ ਨੇ ਉਹਨੇ ਇੱਕ ਗੱਲ ਕੀਤੀ ਸੀ ਕਿ ਐਡਮਿਨਿਸਟ੍ਰੇਟਿਵ ਆਫਸਰਸ ਨੂੰ ਯੂਜ਼ ਜਾਂ ਮਿਸਯੂਜ਼ ਕਰਦੇ ਨੇ। ਰੀਸੈਂਟਲੀ ਸੇ ਬਹੁਤ ساری ਪ੍ਰੈਸ ਕਾਨਫਰੰਸ ਦੇਖੀ ਐਡਮਿਨਿਸਟ੍ਰੇਸ਼ਨ ਦੀ ਜਿਸ ਸੰਜੀਵ ਰੋੜਾ ਕਿਉਂਕਿ ਟੂਇਕ ਕੈਂਡੀਡੇਟ ਨੇ। ਹੀ ਇਜ਼ ਇਨ ਦਾ ਮਿਡਲ ਸੈਂਟਰ ਐਡਰੈਸਿੰਗ ਦਾ ਪ੍ਰੈਸ ਕਾਨਫਰੰਸ along with ਪੀ ਸੀਜ਼ اور अदर सारे ਆਪਣੇ ਟੀਪੀ ਐ ਬਾਕੀ سارے ਦੇ ਨਾਲ ਤੇ ਤੁਹਾਡਾ ਦੇਖੋ ਦਿਸ ਇਜ਼ ਅਗੇਨ ਮਿਸਯੂਜ਼ ਆਫ ਪਾਵਰ ਤੇ ਜੇ ਦੀ ਸੀ ਇਲੈਕਸ਼ਨ ਹੋਣਾ ਤੇ ਕੈਂਡੀਡੇਟ ਡਿਕਲੇਅਰ ਕਰ ਦਿੱਤਾ ਲੇਕਿਨ ਕੋਰਟ ਨਹੀਂ ਲਗਾ ਲੇਕਿਨ ਕੋਰਟ ਲੱਗਣਾ ਨਾ ਲੱਗਣਾ ਇੱਕ ਹੋਰ ਚੀਜ਼ ਹੁੰਦੀ ਆ ਐਥਿਕਸ ਪਾਰਟੀ ਦੇ ਪੋਲੀਟੀਕਲ ਐਥਿਕਸ ਹੁੰਦਾ ਕਿ ਐਵਜੀ ਕੁਤਾਈ ਨਹੀਂ ਹੋਣੀ ਚਾਹੀਦੀ ਕਿ ਕੈਂਡੀਡੇਟ ਦੇ ਨਾਲ ਡੀ ਸੀ ਤੇ ਕਮਿਸ਼ਨਰ ਜਾਣ ਇਹ ਪੂਰੀ ਸਰ ਜਾਣ ਇਹ ਭਾਈ ਵੇਖੋ ਇਹ ਬੜੇ ਬੇਰਹਿਮ ਆ ਤੇ ਜਿਹੜੀ ਸਰਕਾਰ ਆ ਨਾ ਦਿੱਲੀੋਂ ਚੱਲੀ ਪੰਜਾਬ ਚ ਆ ਗਈ ਚਲਾ ਦਿੱਲੀ ਵਾਲੇ ਨੇ ਆ ਪੰਜਾਬੀ ਅਫਸਰਾਂ ਨੂੰ ਮੈਂ ਸਿਰਫ ਇਨੀ ਬੇਨਤੀ ਕਰਨੀ ਬੇਨਤੀ ਕਹਿਣਾ ਚਾਹੁੰਗਾ ਕਿ ਵੀਰੋ ਮੇਰੇਓ ਇੱਕ ADGP ਰੈਂਕ ਦਾ ਬੰਦਾ ਸਸਪੈਂਡ ਕੀਤਾ ਦੋ ਐਸਐਸਪੀ ਰੈਂਕ ਦੇ ਵਿਜੀਲੈਂਸ ਤੇ ਬੰਦੇ ਸਸਪੈਂਡ ਕੀਤੇ ਉਹ ਤੋਂ ਕੁਝ ਹੋ ਗਿਆ ਕਰੋਨਾ ਚਾਹਦੇ ਸੀਗੇ ਜਿਹੜਾ ਉਹਨਾਂ ਦੀ ਜ਼ਮੀਰ ਲੋ ਨਹੀਂ ਕਰਦੀ ਸੀ ਸੋ ਜਿਹੜੇ ਲੁਧਿਆਣੇ ਚੋਂ ਭਾਈ ਆਪਣੀ ਜ਼ਮੀਰ ਨੂੰ ਵੀ ਟੋ ਟੋਲ ਲਿਓ لمبے ਨੰਬੀ ਰੇਸ ਦੇ ਘੋੜਿਆਂ ਤੁਸੀਂ ਕਿਸੇ ਨੇ 10 ਸਾਲ ਸਰਵਿਸ ਕਰਨੀਆਂ ਕਿਸੇ ਨੇ 20 ਸਾਲ ਕਰਨੀਆਂ ਸੋ ਕਿਨਾ ਗੱਲਾਂ ਤੋਂ ਪਰੇਸ਼ ਕਰਿਓ ਇਲੈਕਸ਼ਨ ਕਮਿਸ਼ਨ ਦਾ ਵੀ ਟੰਗਿਆ ਫਿਰ ਬੰਦਾ ਛੇਤੀ ਕੀਤੇ ਪਾਣੀ ਨਹੀਂ ਮੰਗਦਾ ਥੈਂਕ ਯੂ ਅਚਾਰੀ ਜੀ ਸਰ ਮੇਰਾ ਸਵਾਲ ਹੈ ਉਹਨਾਂ ਦੀ ਸ਼ਿਕਾਇਤ ਵੀ ਦੱਸ ਰਿਹਾ ਹੈ ਕਿ ਜਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਕਿਹਾ ਕਿ ਜਿਹੜਾ ਕੋਡ ਆਫ ਕੰਡਕਟ ਹੈ ਸਿਰਫ ਲੁਧਿਆਣਾ West ਚੰਗਾ ਜਿਸ ਨੂੰ ਪੁੱਛਿਆ ਗਿਆ ਕਿ ਅਗਰ ਉਸ ਦਿਨ ਕੋਈ ਬਾਹਰ ਦੀ ਨਾਲ ਵੀ ਲੁਧਿਆਣਾ North ਗਿਆ ਲੁਧਿਆਣਾ East ਗਿਆ ਉਹ ਬੇਨਤੀਆਂ ਕਿਉਂਦੀ ਹੈ ਉੱਥੇ ਲਾ ਕੇ ਬੈਲਡਰ ਨੇ ਦੂਜਿਆਂ ਨੂੰ ਕਿੱਦਾਂ ਡੈਂਟੀਫਾਈ ਕਰੋਗੇ ਇਹ ਇੰਟਰਨਾਟ ਹੋਵੇ ਤੇ ਚਾਹ ਤੁਸੀਂ ਤਾਂ ਸਾਡੇ ਉਹਨਾਂ ਨੇ ਜਿਨ੍ਹਾਂ ਨੇ ਵੈਕਸ਼ਨ ਕਹੀ ਕੀ ਜੜੇ ਹੋਏ ਕ્યા ਉਸ ਕੌਂਸਲਿਕ ਕੌਂਸਿਲ ਕਮਟੀ ਚ ਹੈ ਜਾਂ ਟੈਕਨੀਸ਼ੀਅਨ ਹੈ ਜਾਂ ਡਿਸਟ੍ਰਿਕਟ ਦੇਖੋ ਕੋਡ ਆਫ ਕੰਡਕਟ ਤਾਂ ਉਸ ਕੌਨਸਟੀਚੁਐਂਸੀ ਦਾ ਜ਼ਰੂਰ ਹੁੰਦਾ ਬਟ ਐਟ ਦਾ ਸੇਮ ਟਾਈਮ ਇਥਿਕਸ ਹੈ ਕਿ ਆ ਕਿ ਉਹ ਸਟ ਲੀਸਟ ਉਸ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜੀ ਸਰਕਾਰੀ ਐਕਟੀਵਿਟੀ ਨਾ ਕੀਤੀ ਜਾਵੇ ਜਿਹਦਾ ਇਨਫਲੂਐਂਸ ਜਿਹੜਾ ਆ ਉਸ ਇਲੈਕਟਰ ਦੇ ਵਿੱਚ ਜਿਹੜਾ ਹੋ ਗਈ ਔਰ ਮੈਂ ਤਾਂ ਇੱਕ ਹੋਰ ਵੀ ਤੁਹਾਨੂੰ ਦਾ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਆ ਜਿਹੜਾ ਰਮਨ ਕਰੋੜਾ ਜਿਹੜਾ ਉੱਥੇ ਵਾਲਾ ਸਾਡੇ ਜਲੰਧਰ ਵਾਲਾ ਇਹ ਜਿਹੜਾ ਕਿਤੇ ਵੀ ਕਰੋੜਾ ਰੁਪਏ ਕਾਰਪੋਰੇਸ਼ਨ ਦੇ ਖਾ ਗਿਆ ਇਹ ਸੀਐਮ ਸਾਹਿਬ ਇਹ ਕਿਤੇ ਮੁੜ ਕੇ ਇਹਨਾਂ ਨੂੰ ਬੜਾਉਂਗੇ ਵੀ ਜਿਹੜੇ ਜਿਹੜੇ ਅਲਟੀਮੇਟਲੀ ਉੱਥੇ ਲੋਕਾਂ ਦੇ ਕਰੋੜਾ ਰੁਪਏ ਖਾ ਗਿਆ ਔਰ ਹੋਰ ਜਿਹੜੇ 2-3 ਹੈਗੇ ਆ ਹੋਰ ਇਲੈਕਸ਼ਨਾਂ ਦੇ ਵਿੱਚ ਹੈਗੇ ਆ ਜਿਹੜੇ ਜਿਹੜੇ ਮੈਨੂੰ ਪਤਾ ਵੀ ਜਲੰਧਰ ਦੇ ਵਿੱਚ ਜੋ-ਜੋ ਹੋ ਰਿਹਾ ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਿਤੇ ਨਾ ਕਿਤੇ ਤੁਹਾਡੀ ਸਰਕਾਰ ਦੀ ਨੀਤੀ ਔਰ ਨੀਤ ਜਿਹੜੀ ਆ ਉਹਨ ਬੜਾ ਕਰੀਅਰ ਤੱਕ ਡਿਫਾਈਨ ਕਰਦੀਆਂ ਵੀ ਹਾਂ ਵੀ ਹਾਂ ਵੀ ਤੁਸੀਂ ਕਰਨਾ ਵੀ ਚਾਹੁੰਦੇ ਆ ਪੰਜਾਬ ਦੇ ਵਿੱਚ ਔਰ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ ਇਸ ਪੰਜਾਬ ਦੀ ਬਿਊਰੋਕਰੇਸੀ ਇਹਨੂੰ ਖੜ ਜਾਓ ਕਿਉਂਕਿ ਕੁਝ ਨਹੀਂ ਹੁੰਦਾ ਪੋਸਟਿੰਗ ਹੀ ਆ ਪੋਸਟਿੰਗ ਲਈ ਐਨੇ ਮੱਛੀ ਧਰ ਲਓ ਨਾ ਉਹੋ ਵੀ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੀ ਆਪਣੀ ਜਬੀਰ ਆ ਉਹਨੂੰ ਵੀ ਮਾਰਨਾ ਪਊਗਾ ਪ੍ਰਕਾਸ਼ ਜੀ ਪੰਜਾਬ ਕੌਮ ਸੰਵਿਧਾਨ ਨਾਲ ਨਹੀਂ ਆ ਰਹੇ ਅੱਗੇ ਵੀ ਸਰ ਕੋਈ ਤੁਸੀਂ ਤੁਸੀਂ کہہ ਰਹੇ ਹੋ ਤਕੜੇ ਹੋ ਕੇ ਸਰ ਲੜ ਰਹੇ ਹਾਂ ਜੀ ਹਾਂ ਜੀ ਸਰ ਸਾਰੇ ਇੱਕ ਦਾ ਮਤਲਬ ਇਕੱਠੇ ਹੈਗੇ ਆ ਬਿਲਕੁਲ ਸਰ ਇਕੱਠੇ ਆ ਦੇਖੋ ਬੀਜੇਪੀ ਦਾ ਪ੍ਰਧਾਨ ਤੁਸੀਂ ਕਿਤੇ ਦੇਖਿਆ ਆਮ ਆਦਮੀ ਅੱਥੇ ਨਹੀਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਿਤੇ ਦੇਖਿਆ ਸਰ ਮੇਰੀ ਤਾਂ ਬੇਨਤੀ ਇੰਨੀ ਕ ਹੈ ਕਿ ਕਿ ਇਹ ਜਿਹੜੀ ਲੜਾਈ ਹੈ ਨਾ ਇਹ ਲੜਾਈ ਵਿਚਾਰਤਾਂ ਵਾਲੀ ਹੈ ਆਪਾਂ ਕਿਉਂਕਿ